ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਭਰਵਾਂ ਸ਼ਿਮਲਾ ਮਿਰਚ। ਜਿਹੜੀ ਮੈंने ਸ਼ਿਮਲਾ ਮਿਰਚਾਂ ਦੀ ਸਟਫਿੰਗ ਬਣਾਈ ਹੈ, ਉਹ ਬਹੁਤ ਹੀ ਚਟਪਟੀ ਤੇ ਲਾਜਵਾਬ ਬਣੀ ਹੈ। ਤੁਸੀਂ ਮੇਰੀ ਇਹ ਵਾਲੀ ਰੈਸਪੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਹੁਣ ਅਸੀਂ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਭਰਵਾਂ ਸ਼ਿਮਲਾ ਮਿਰਚ ਬਣਾਉਣ ਲਈ ਮੈਂ ਇੱਥੇ ਲਈ ਹੈ ਅੱਧਾ ਕਿਲੋ ਸ਼ਿਮਲਾ ਮਿਰਚ। ਦੇਖ ਲਓ, ਸ਼ਿਮਲਾ ਮਿਰਚ ਮੇਰਾ ਸਾਈਜ਼ ਮੀਡੀਅਮ ਸਾਈਜ਼ ਹੈ ਸਾਰਿਆਂ ਦਾ। ਤੇ 2 ਚਮਚ ਮੈਂ ਅਦਰਕ ਲਸਣ ਨੂੰ ਬਰੀਕ ਕੱਟ ਲਿਆ ਤੇ ਇੱਥੇ ਲਿੱਤੀ ਹੈ ਮੀਡੀਅਮ ਸਾਈਜ਼ 2 ਟਮਾਟਰ, 3 ਮੀਡੀਅਮ ਸਾਈਜ਼ ਪਿਆਜ਼ ਬਰੀਕ ਚੌਪਡ, 2 ਹਰੀ ਮਿਰਚਾਂ ਤੇ 5 ਤੋਂ 6 ਉਬਲੇ ਹੋਏ ਆਲੂ। ਸਭ ਤੋਂ ਪਹਿਲਾਂ ਅਸੀਂ ਇੱਕ ਪੈਨ ਵਿੱਚ ਪਾਵਾਂਗੇ ਆਇਲ। ਆਇਲ ਮੈਂ ਇੱਥੇ ਮਸਟਰਡ ਆਇਲ ਯੂਜ਼ ਕਰ ਰਹੀ ਹਾਂ, ਤੁਸੀਂ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ, ਪਰ ਮਸਟਰਡ ਆਇਲ ਨਾਲ ਜਿਹੜਾ ਸਵਾਦ ਹੈ ਬਹੁਤ ਹੀ ਵਧੀਆ ਆਉਂਦਾ ਹੈ। ਇੱਥੇ ਮੈਂ 2 ਟੇਬਲ ਸਪੂਨ ਦੇ ਕਰੀਬ ਆਇਲ ਪਾਇਆ, ਉਹਦੇ ਵਿੱਚ ਪਾਇਆ ਅੱਧਾ ਚਮਚ ਜੀਰਾ ਤੇ ਅੱਧਾ ਚਮਚ ਅਸੀਂ ਇਸ 'ਚ ਪਾਉਣਾ ਧਨੀਆ, ਸਾਬੁਤ ਧਨੀਆ ਪਾਇਆ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਰੋਸਟ ਹੋ ਜਾਵੇਗੇ, ਫਿਰ ਅਸੀਂ ਇਹਦੇ ਵਿੱਚ ਪਾਉਣਾ ਹੈ ਆਪਣਾ ਕੱਟਿਆ ਹੋਇਆ, ਬਰੀਕ ਕੱਟਿਆ ਹੋਇਆ ਅਦਰਕ ਤੇ ਲਸਣ। ਇੱਥੇ ਮੈਂ 1 ਇੰਚ ਅਦਰਕ ਲਿੱਤਾ ਹੈ ਤੇ 5 ਤੋਂ 6 ਮੋਟੀਆਂ ਕਲੀਆਂ ਲਸਣ ਦੀਆਂ ਲਿੱਤੀਆਂ ਤੇ ਇਹਨਾਂ ਨੂੰ ਅਸੀਂ ਵਿੱਚ ਪਾ ਦੇਵਾਂਗੇ। ਹੁਣ ਸਾਡਾ ਰੋਸਟ ਹੋ ਗਿਆ ਹੈ ਜੀਰਾ ਤੇ ਧਨੀਆ। ਹੁਣ ਅਸੀਂ ਇਹਦੇ ਵਿੱਚ ਅਦਰਕ ਤੇ ਲਸਣ ਪਾ ਲੈਣਾ ਤੇ ਇਹਨਾਂ ਨੂੰ ਵੀ ਥੋੜਾ ਜਿਹਾ ਅਸੀਂ ਬਰਾਊਨ ਹੋਣ ਤੱਕ ਰੋਸਟ ਕਰ ਲੈਣਾ। ਜ਼ਿਆਦਾ ਨਾ ਕਰਿਓ, 30 ਸੈਕਿੰਡ ਇਨਫ ਹੈ, 30 ਸੈਕਿੰਡ ਲਈ ਹੀ ਰੋਸਟ ਕਰਨਾ ਹੈ। ਹੁਣ ਇਹ ਰੋਸਟ ਹੋ ਗਏ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 3 ਮੀਡੀਅਮ ਸਾਈਜ਼ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ ਤੁਸੀਂ ਬਰੀਕ ਕੱਟ ਕੇ ਹੀ ਪਾਇਓ, ਇਸ ਨਾਲ ਹੀ ਵਧੀਆ ਫਲੇਵਰ ਆਉਂਦਾ, ਬੜੇ ਬੜੇ ਪਿਆਜ਼ ਨਾ ਪਾਇਓ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। 3 ਤੋਂ 4 ਮਿੰਟ ਤੱਕ ਮੈਂ ਪਿਆਜ਼ਾਂ ਨੂੰ ਰੋਸਟ ਕਰ ਲਿਆ। ਹੁਣ ਤੁਸੀਂ ਵੇਖ ਸਕਦੇ ਹੋ ਇਹ ਗੋਲਡਨ ਬਰਾਊਨ ਕਲਰ ਦੇ ਹੋ ਗਏ ਨੇ। ਇਸ ਤਰ੍ਹਾਂ ਦੇ ਹੀ ਅਸੀਂ ਪਿਆਜ਼ ਕਰਨੇ ਆ ਗੋਲਡਨ ਬਰਾਊਨ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨਾ ਹੈ 2 ਮੀਡੀਅਮ ਸਾਈਜ਼ ਕੱਟੇ ਹੋਏ ਪਿਆਜ਼ ਤੇ 2 ਹਰੀ ਮਿਰਚਾਂ ਬਰੀਕ ਕੱਟੀਆਂ ਹੋਈਆਂ। ਇਹਨਾਂ ਨੂੰ ਅਸੀਂ ਪਿਆਜ਼ਾਂ ਵਿੱਚ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ। ਵੈਸੇ ਮੈਂ 1.5 ਚਮਚ ਦੇ ਕਰੀਬ ਨਮਕ ਪਾਇਆ ਹੈ। ਤੇ ਉਸ ਤੋਂ ਬਾਅਦ ਪਾਣਾ ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਹਲਦੀ ਪਾਊਡਰ, ਛੋਟਾ ਚਮਚ ਯੂਜ਼ ਕਰ ਰਹੀ ਹਾਂ, ਟੀਸਪੂਨ, ਤੇ ਚਮਚ ਦਾ ਚੌਥਾ ਹਿੱਸਾ ਪਾਣਾ ਹੈ ਲਾਲ ਮਿਰਚ ਪਾਊਡਰ ਦਾ। ਅਗਰ ਤੁਸੀਂ ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਵੀ ਐਡ ਕਰ ਸਕਦੇ ਹੋ। ਤੇ ਹੁਣ ਅਸੀਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਹੁਣ ਅਸੀਂ ਇਸ ਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਸਾਡੇ ਜਿਹੜੇ ਟਮਾਟਰ ਹੈ ਉਹ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ, ਸਕਿਨ ਉਹਨਾਂ ਦੀ। ਇੱਥੇ ਮੈਂ ਜਿਹੜੇ ਆਪਣੇ ਆਲੂ ਲਿੱਤੇ ਸੀਗੇ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ। 4 ਤੋਂ 5 ਮਿੰਟ ਹੋ ਗਏ ਨੇ, ਟਮਾਟਰ ਸਾਡੇ ਚੰਗੀ ਤਰ੍ਹਾਂ ਗਲ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਬਰੀਕ ਕੱਟੇ ਹੋਏ ਆਲੂ।
ਆਲੂ ਇਹਦੇ ਵਿੱਚ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਉੱਪਰ ਤੇ ਜਿਹੜਾ ਮੇਰਾ ਸਪੈਚੂਲਾ ਹੈ, ਮੈਂ ਉਸ ਨਾਲ ਆਪਣੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੀ। ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ ਜਾਂ ਫਿਰ ਤੁਸੀਂ ਬਾਅਦ ਵਿੱਚ ਗੈਸ ਦੀ ਫਲੇਮ ਬੰਦ ਕਰਕੇ ਵੀ ਕਰ ਸਕਦੇ ਹੋ, ਪਰ ਇਸ ਤਰ੍ਹਾਂ ਵੀ ਵਧੀਆ ਹੋ ਜਾਂਦੇ ਨੇ। 1 ਤੋਂ 2 ਮਿੰਟ ਹੀ ਐਕਸਟਰਾ ਲੱਗਦੇ ਨੇ। ਤੇ ਚੰਗੀ ਤਰ੍ਹਾਂ ਅਸੀਂ ਇਹਨਾਂ ਨੂੰ ਮੈਸ਼ ਕਰ ਕਰਕੇ ਚੰਗੀ ਤਰ੍ਹਾਂ ਪਕਾ ਲੈਣਾ ਹੈ। 2 ਤੋਂ 3 ਮਿੰਟ ਬਹੁਤ ਹੋਇਆ, ਉਹਦੇ ਵਿੱਚ ਹੀ ਵਧੀਆ ਤਿਆਰ ਹੋ ਜਾਂਦਾ ਹੈ। ਤੇ ਇੱਥੇ ਤੁਸੀਂ ਨਮਕ ਮਿਰਚ ਆਪਣੇ ਅਕੋਰਡਿੰਗ ਚੈੱਕ ਕਰਕੇ ਹੋਰ ਐਡ ਕਰ ਸਕਦੇ ਹੋ, ਤੁਹਾਨੂੰ ਘੱਟ ਵੱਧ ਲੱਗੇ ਉਸ ਅਕੋਰਡਿੰਗ ਤੁਸੀਂ ਚੈੱਕ ਕਰ ਲਿਓ। ਹੁਣ ਮੇਰੇ ਜਿਹੜੇ ਆਲੂ ਹੈ ਚੰਗੀ ਤਰ੍ਹਾਂ ਮੈਸ਼ ਹੋ ਗਏ ਹੈ ਤੇ ਮਸਾਲਾ ਵੀ ਵਧੀਆ ਪੱਕ ਗਿਆ। 2 ਤੋਂ 3 ਮਿੰਟ ਪਕਾ ਲਿਆ ਮੈਂ ਇਸ ਨੂੰ। ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਧਨੀਆ। ਧਨੀਆ ਤੁਸੀਂ ਬੜਾ ਛੋਟਾ ਜਿਵੇਂ ਵੀ ਕੱਟ ਕੇ ਐਡ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜਦੋਂ ਮਿਕਸ ਹੋ ਜਾਂਦੇ ਆ ਨਾ ਤਾਂ ਬਹੁਤ ਵਧੀਆ ਫਲੇਵਰ ਲੱਗਦਾ ਹੈ। ਜਿਹੜੇ ਧਨੀਏ ਦੇ ਡੰਡਲ ਹੈ ਉਹ ਵੀ ਤੁਸੀਂ ਜ਼ਰੂਰ ਐਡ ਕਰੋ, ਉਸ ਨਾਲ ਵੀ ਵਧੀਆ ਫਲੇਵਰ ਆਉਂਦਾ ਹੈ। ਤੇ ਅਸੀਂ ਇਸ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਬੰਦ। ਇੱਥੇ ਮੈਂ ਲਿੱਤੀ ਅੱਧਾ ਕਿਲੋ ਸ਼ਿਮਲਾ ਮਿਰਚ, ਇਹਨਾਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ। ਤੇ ਹੁਣ ਅਸੀਂ ਇਹਨਾਂ ਨੂੰ ਵਿੱਚ ਤੋਂ ਖਾਲੀ ਕਰਨਾ ਹੈ, ਜਿਹੜੇ ਬੀਜ ਹੈ ਬਾਹਰ ਕੱਢਣੇ ਆ, ਤਾਂ ਹੀ ਅਸੀਂ ਇਹਦੇ ਵਿੱਚ ਆਪਣਾ ਮਸਾਲਾ ਭਰ ਸਕਾਂਗੇ। ਤਾਂ ਇੱਥੇ ਮੈਂ ਸ਼ਿਮਲਾ ਮਿਰਚ ਲਿੱਤੀ, ਨਾਈਫ ਨਾਲ ਜਿਹੜਾ ਉਹਦਾ ਉੱਪਰਲਾ ਪਾਰਟ ਹੈ ਪਹਿਲਾਂ ਉਸ ਨੂੰ ਕੱਟਿਆ ਤੇ ਹੌਲੀ ਹੌਲੀ ਜਿਹੜੇ ਉਹਦੇ ਬੀਜ ਹੈ ਉਹਨਾਂ ਨੂੰ ਅਸੀਂ ਬਾਹਰ ਕੱਢਣਾ ਹੈ। ਤੁਸੀਂ ਵੇਖ ਸਕਦੇ ਹੋ ਮੈਂ ਕਿਸ ਤਰ੍ਹਾਂ ਕਰ ਰਹੀ ਹਾਂ, ਤੁਸੀਂ ਵੀ ਇਸ ਤਰ੍ਹਾਂ ਹੀ ਕਰਿਓ ਤੇ ਈਜ਼ੀਲੀ ਇਸ ਨਾਲ ਨਿਕਲ ਜਾਂਦੇ ਆ। ਇੱਕ ਤਾਂ ਮੈਂ ਐਮਟੀ ਕਰ ਦਿੱਤੀ ਹੈ, ਹੁਣ ਮੈਂ ਤੁਹਾਨੂੰ ਦੂਸਰੀ ਸ਼ਿਮਲਾ ਮਿਰਚ ਵੀ ਖਾਲੀ ਕਰਕੇ ਦਿਖਾਉਂਦੀ ਹਾਂ। ਦੇਖੋ, ਪਹਿਲਾਂ ਅਸੀਂ ਜਿਹੜੀ ਇਹਦੀ ਉੱਪਰ ਵਾਲਾ ਪਾਰਟ ਹੈ ਉਸ ਨੂੰ ਨਾਈਫ ਨਾਲ ਹੌਲੀ ਹੌਲੀ ਕੱਟ ਦੇਣਾ। ਹੁਣ ਅਸੀਂ ਇਹਦੇ ਵਿੱਚ ਹੋਲ ਕਰਨਾ ਹੈ ਤਾਂ ਜੋ ਜਿਹੜੇ ਇਹਦੇ ਬੀਜ ਹੈ ਆਸਾਨੀ ਨਾਲ ਬਾਹਰ ਨਿਕਲ ਜਾਣ। ਦੇਖੋ, ਅਸੀਂ ਹੌਲੀ ਹੌਲੀ ਕਰ ਲੈਣਾ। ਅਗਰ ਸਾਈਡ ਤੇ ਮਾੜੀ ਮੋਟੀ ਟੁੱਟ ਵੀ ਜਾਵੇ, ਉਹ 'ਚ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਮਸਾਲਾ ਜਿਹੜਾ ਬਾਹਰ ਨਹੀਂ ਆਉਂਦਾ ਕਿਉਂਕਿ ਆਲੂ ਦਾ ਮਸਾਲਾ ਹੈ, ਵਧੀਆ ਫਿੱਟ ਰਹਿੰਦਾ ਹੈ ਅੰਦਰ। ਸੋ ਇਸ ਤਰ੍ਹਾਂ ਹੀ ਮੈਂ ਸਾਰੀ ਸ਼ਿਮਲਾ ਮਿਰਚਾਂ ਨੂੰ ਐਮਟੀ ਕਰ ਲਿਆ। ਹੁਣ ਅਸੀਂ ਇੱਕ ਇੱਕ ਕਰਕੇ ਆਪਣੀ ਸਾਰੀ ਸ਼ਿਮਲਾ ਮਿਰਚਾਂ ਵਿੱਚ ਮਸਾਲਾ ਭਰ ਲੈਣਾ ਹੈ। ਜਿਹੜਾ ਇਹ ਮੈਂ ਤੁਹਾਨੂੰ ਮਸਾਲਾ ਦੱਸਿਆ ਹੈ, ਇਹ ਪੂਰਾ ਇਹਦੇ ਵਿੱਚ ਫਿਲ ਹੋ ਜਾਏਗਾ। ਅਗਰ ਥੋੜ੍ਹਾ ਬਹੁਤਾ ਬਚ ਵੀ ਜਾਂਦਾ ਹੈ ਤਾਂ ਤੁਸੀਂ ਉਸ ਨੂੰ ਬਾਅਦ ਵਿੱਚ ਬ੍ਰੈਡ ਵਗੈਰਾ 'ਤੇ ਲਗਾ ਕੇ ਖਾ ਸਕਦੇ ਹੋ, ਸਵਾਦ ਲੱਗਦਾ ਹੈ ਖਾਣ ਨੂੰ। ਤੇ ਇਸ ਤਰ੍ਹਾਂ ਅਸੀਂ ਇਸ ਨੂੰ ਭਰ ਲੈਣਾ ਹੈ। ਜਿਹੜੇ ਸ਼ਿਮਲਾ ਮਿਰਚ ਦਾ ਉੱਪਰਲਾ ਪਾਰਟ ਥੋੜ੍ਹਾ ਛੋਟਾ ਸੀਗਾ, ਉਹਨਾਂ ਨੂੰ ਮੈਂ ਛੋਟੇ ਚਮਚ ਨਾਲ ਲੈ ਕੇ ਭਰ ਲਿਆ ਚੰਗੀ ਤਰ੍ਹਾਂ। ਇਸ ਤਰ੍ਹਾਂ ਮੈਂ ਆਪਣੀ ਸਾਰੀ ਸ਼ਿਮਲਾ ਮਿਰਚਾਂ ਨੂੰ ਚੰਗੀ ਤਰ੍ਹਾਂ ਭਰ ਲਿਆ ਸੀਗਾ। ਤੇ ਜਿਹੜੀ ਸਟਫਿੰਗ ਸੀਗੀ ਮੈਂ ਥੋੜ੍ਹੀ ਜ਼ਿਆਦਾ ਹੀ ਭਰੀ ਸੀਗੀ, ਨਿਚਲੀ ਸਾਈਡ ਨੂੰ ਮੈਂ ਜ਼ਿਆਦਾ ਕਰ ਦਿੱਤੀ ਸੀਗੀ ਤੇ ਉੱਪਰ ਵਾਲੀ ਸਾਈਡ ਥੋੜ੍ਹੀ ਘੱਟ ਹੀ ਰੱਖੀ, ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਤਲਣਾ ਹੈ ਤਾਂ ਇਹ ਸੋਫਟ ਹੋ ਜਾਂਦੀ ਹੈ ਸ਼ਿਮਲਾ ਮਿਰਚ। ਫਿਰ ਜਿਹੜੀ ਸਟਫਿੰਗ ਹੈ ਜੇ ਤੁਸੀਂ ਓਵਰਲੋਡ ਕਰ ਦੋਗੇ ਐਕਸਟਰਾ ਤਾਂ ਸਾਰੀ ਬਾਹਰ ਆ ਜਾਂਦੀ ਹੈ। ਸੋ ਇਸ ਲਈ ਇਸ ਨੂੰ ਜ਼ਿਆਦਾ ਓਵਰਲੋਡ ਨਾ ਕਰਿਓ, ਇਹਦੀ ਓਵਰਲੋਡਿੰਗ ਘੱਟ ਰੱਖਿਓ ਥੋੜ੍ਹੀ ਜਿਹੀ। ਨੀਚੇ ਨੀਚੇ ਤੁਸੀਂ ਜ਼ਿਆਦਾ ਸਟਫ ਕਰਦੇ ਹੋ ਤੇ ਉੱਪਰ ਥੋੜ੍ਹੀ ਇਸ ਲਈ ਖਾਲੀ ਸਪੇਸ ਰਹਿਣ ਦਿਓ।
ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਮੈਂ ਸਾਰੀ ਸ਼ਿਮਲਾ ਮਿਰਚਾਂ ਨੂੰ ਸਟਫ ਕਰ ਲਿਆ ਚੰਗੀ ਤਰ੍ਹਾਂ। ਤੇ ਇੱਥੇ ਅਸੀਂ ਲਵਾਂਗੇ ਇੱਕ ਕੜਾਹੀ। ਕੜਾਹੀ ਜੇ ਹੋਏ ਤਾਂ ਬੜੀ ਹੀ ਲਿਓ, ਜਿਸ ਨਾਲ ਕਿ ਇੱਕ ਵਾਰ 'ਚ ਸਾਰੀ ਸ਼ਿਮਲਾ ਮਿਰਚਾਂ ਇਹਨਾਂ ਵਿੱਚ ਆ ਜਾਣ। ਤੇ ਇੱਥੇ ਮੈਂ ਕੜਾਹੀ 'ਚ ਪਾਇਆ 4 ਤੋਂ 5 ਟੇਬਲ ਸਪੂਨ ਦੇ ਕਰੀਬ ਮਸਟਰਡ ਆਇਲ। ਇੱਥੇ ਮੈਂ ਮਸਟਰਡ ਆਇਲ ਹੀ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੇ ਤਾਂ ਦੂਸਰਾ ਆਇਲ ਵੀ ਯੂਜ਼ ਕਰ ਸਕਦੇ ਹੋ। ਜਦੋਂ ਸਾਡਾ ਆਇਲ ਥੋੜ੍ਹਾ ਜਿਹਾ ਗਰਮ ਹੋ ਗਿਆ, ਫਿਰ ਅਸੀਂ ਇਹਦੇ ਵਿੱਚ ਆਪਣੀ ਸ਼ਿਮਲਾ ਮਿਰਚਾਂ ਨੂੰ ਪਾ ਦੇਵਾਂਗੇ। ਤੇ ਗੈਸ ਦੀ ਫਲੇਮ ਕਰ ਦੇਣੀ ਹੈ ਮੀਡੀਅਮ ਤੇ, ਹਾਈ ਫਲੇਮ ਤੇ ਨਾ ਰੱਖਿਓ। ਤੇ ਅਸੀਂ ਇਸ ਨੂੰ ਢੱਕ ਕੇ ਸ਼ੈਲੋ ਫਰਾਈ ਕਰਾਂਗੇ। ਹੁਣ 1 ਮਿੰਟ ਹੋ ਗਿਆ ਸੀ ਇਸ ਨੂੰ ਢਕੇ ਹੋਏ। ਫਿਰ ਅਸੀਂ ਇਸ ਨੂੰ ਇੱਕ ਵਾਰ ਸਾਰੀ ਸਾਈਡਸ ਇਸ ਦੀ ਪਲਟ ਦੇਣੀ ਹੈ ਤੇ ਚੰਗੀ ਤਰ੍ਹਾਂ ਅਸੀਂ ਇਸ ਨੂੰ ਪਕਾਵਾਂਗੇ। ਹੌਲੀ ਹੌਲੀ ਇਸ ਦੀ ਸਾਈਡ ਪਲਟਿਓ, ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗ ਜਾਂਦਾ ਹੈ ਸ਼ੈਲੋ ਫਰਾਈ ਕਰਨ ਵਿੱਚ, ਪਰ ਵਧੀਆ ਬਣ ਕੇ ਤਿਆਰ ਹੁੰਦੀ ਹੈ ਬਾਅਦ 'ਚ। ਆਰਾਮ ਨਾਲ ਸਾਰੀ ਸਾਈਡਸ ਇਸ ਦੀ ਪਲਟ ਲਿਓ। ਜਿਸ ਸਾਈਡ ਤੋਂ ਤੁਹਾਨੂੰ ਕੱਚਾ ਲੱਗ ਰਿਹਾ ਹੈ, ਜਿਸ ਸਾਈਡ ਤੋਂ ਪੱਕ ਹੋ ਗਿਆ, ਉਸ ਸਾਈਡ ਚੇਂਜ ਕਰਕੇ ਦੂਜੀ ਸਾਈਡ ਤੋਂ ਇਸ ਨੂੰ ਤੁਸੀਂ ਪਕਾ ਲਿਓ। ਇਸੇ ਤਰ੍ਹਾਂ ਅਸੀਂ ਇਸ ਨੂੰ ਫਿਰ ਤੇ ਢੱਕ ਦੇਵਾਂਗੇ ਤੇ 2 ਤੋਂ 3 ਮਿੰਟ ਬਾਅਦ ਇਸ ਦੀ ਸਾਈਡਸ ਚੇਂਜ ਕਰਕੇ ਫਿਰ ਦੂਸਰੀ ਸਾਈਡ ਤੋਂ ਇਸ ਨੂੰ ਪਕਾਉਣਾ ਹੈ। ਇਸੇ ਤਰ੍ਹਾਂ ਹੀ ਮੈਂ ਇਹ ਪ੍ਰੋਸੈਸ ਦਾ ਯੂਜ਼ ਕਰਕੇ ਆਪਣੀ ਸ਼ਿਮਲਾ ਮਿਰਚਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਿਆ ਸੀਗਾ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਮੈਂ ਤੁਹਾਨੂੰ ਹਾਈ ਸਪੀਡ ਤੇ ਸਭ ਕੁਝ ਦਿਖਾ ਦਿੱਤਾ। ਹੁਣ ਜਿਹੜੀਆਂ ਸਾਡੀ ਸ਼ਿਮਲਾ ਮਿਰਚ ਹੈ ਉਹ ਚੰਗੀ ਤਰ੍ਹਾਂ ਫਰਾਈ ਹੋ ਗਈਆਂ ਨੇ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਜਿਹੜੀ ਥੋੜ੍ਹੀ ਬਹੁਤੀ ਸਾਈਡਸ ਮੈਨੂੰ ਕੱਚੀ ਲੱਗ ਰਹੀ ਹੈ, ਉਸ ਨੂੰ ਵੀ ਮੈਂ ਉਸ ਸਾਈਡ ਤੋਂ ਚੰਗੀ ਤਰ੍ਹਾਂ ਪਕਾ ਲਿਆ। ਤੇ ਜਿਹੜੀ ਜਿਹੜੀ ਸ਼ਿਮਲਾ ਮਿਰਚ ਸਾਡੀ ਚੰਗੀ ਤਰ੍ਹਾਂ ਫਰਾਈ ਹੋ ਗਈ ਆ, ਉਹਨਾਂ ਨੂੰ ਅਸੀਂ ਬਾਹਰ ਪਲੇਟ ਤੇ ਕੱਢ ਲਵਾਂਗੇ। ਇਸੇ ਤਰ੍ਹਾਂ ਮੈਂ ਆਪਣੀ ਜਿਹੜੀ ਸਾਰੀਆਂ ਸ਼ਿਮਲਾ ਮਿਰਚਾਂ ਸੀਗੀਆਂ ਉਹਨਾਂ ਨੂੰ ਬਾਹਰ ਇੱਕ ਪਲੇਟ ਤੇ ਕੱਢ ਲਿਆ। ਤੇ ਵੇਖੋ, ਵੇਖਣ ਨੂੰ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਤੇ ਖਾਣ ਨੂੰ ਵੀ ਬਹੁਤ ਹੀ ਸਵਾਦ ਬਣੀਆਂ ਸੀਗੀਆਂ, ਚਟਪਟੀਆਂ ਮਸਾਲੇਦਾਰ ਭਰਵਾਂ ਸ਼ਿਮਲਾ ਮਿਰਚ। ਇਸ ਨੂੰ ਤੁਸੀਂ ਪਰਾਂਠੇ ਨਾਲ ਖਾ ਸਕਦੇ ਹੋ, ਰੋਟੀ ਨਾਲ, ਜਿਵੇਂ ਵੀ ਚਾਹੋ ਤੁਸੀਂ ਖਾ ਸਕਦੇ ਹੋ। ਤੇ ਰੋਟੀ ਦੇ ਨਾਲ ਰਾਇਤਾ ਬਣਾ ਕੇ ਵੀ ਇਸ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ। ਬਹੁਤ ਹੀ ਸਵਾਦ ਲੱਗਦੀਆਂ ਨੇ ਖਾਣ ਨੂੰ ਤੇ ਟਿਫਨ ਵਿੱਚ ਵੀ ਪਾਉਣ ਲਈ ਬਹੁਤ ਹੀ ਵਧੀਆ ਹੁੰਦੀਆਂ ਨੇ, ਠੰਡੀਆਂ ਵੀ ਖਾਣ ਨੂੰ ਬਹੁਤ ਸਵਾਦ ਲੱਗਦੀਆਂ ਨੇ। ਅਗਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੇ ਰਹੇ। ਤੇ ਆਪਾਂ ਹੁਣ ਮਿਲਦੇ ਹਾਂ ਕਿਸੇ ਵਧੀਆ ਜਿਹੀ ਨੈਕਸਟ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।